ਪਰ ਕਹਿੰਦੇ ਨੇ ਜੀਵਨ ਐਸਾ, ਯਾਦ ਰੱਖਿਆ ਜੇ, ਨਸ਼ਾ ਸ਼ਰਾਬ ਹੈ, ਕਿਸੇ ਬਰਤਨ ਵਿੱਚ ਪਈ ਹੈ, ਢੱਕਣ ਬੰਦ ਹੈ, ਪਈ ਰਹੇ, ਸ਼ਰਾਬ ਸ਼ਰਾਬ ਰਵੇਗੀ। ਪਰ ਕਹਿੰਦੇ ਨੇ ਫਰਕ ਇੰਨਾ, ਸਿਰਫ ਢੱਕਣ ਖੋਲ ਕੇ ਉਸ ਸ਼ਰਾਬ ਨੂੰ ਗੰਗਾ ਵਿੱਚ ਪਾ ਦਿਓ, ਉਲਟਾ ਕਰ ਦਿਓ, ਗੰਗਾ ਵਿੱਚ ਮਿਲ ਗਈ, ਕਹਿੰਦੇ ਕਦੀ ਸ਼ਰਾਬ ਸ਼ਰਾਬ ਨਹੀਂ ਰਹਿ ਜਾਏਗੀ, ਗੰਗਾ ਉਹਨੂੰ ਆਪਣਾ ਰੂਪ ਦੇ ਦੇਗੀ। ਤੁਸੀਂ ਬਾਅਦ ਵਿੱਚੋਂ ਗੰਗਾ ਵਿੱਚੋਂ ਲੱਭ ਨਹੀਂ ਸਕਦੇ ਵੀ ਉਹ ਸ਼ਰਾਬ ਗਈ ਕਿੱਧਰ ਹੈ। ਉਸ ਜ਼ਹਿਰ ਨੂੰ ਵੀ ਗੰਗਾ ਨੇ ਆਪਣਾ ਰੂਪ ਦੇ ਦਿੱਤਾ ਹੈ। ਕਹਿੰਦਾ ਮੈਂ ਜਿਸ ਪਰਮਾਤਮਾ ਦੀ ਬੰਦਗੀ ਕਰਨਾ ਵਾਂ, ਜਿਸ ਪਰਮਾਤਮਾ ਦੀ ਚਰਨਾਂ ਨਾਲ ਜੁੜਦਾ ਵਾਂ, ਪਰਮਾਤਮਾ ਨੇ ਆਪਣਾ ਰੂਪ ਦਿੱਤਾ ਹੈ, ਲੇਕਿਨ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਕੇਵਲ ਬਾਹਰ ਦੀ ਦ੍ਰਿਸ਼ਟੀ ਨੂੰ ਦੇਖਦੀਆਂ ਨੇ। ਇੱਥੇ ਭਗਤ ਰਵਿਦਾਸ ਜੀ ਨੇ ਸ਼ਬਦ ਉਚਾਰਨ ਕੀਤਾ ਹੈ, ਥੋੜਾ ਮਹਿੰਗਾ, ਮੈਂ ਬੇਨਤੀ ਕਰ ਦਿਆਂ। ਕਹਿਣ ਲੱਗੇ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰਗ, ਹਿਰਦੇ ਨਾਮ ਗੋਬਿੰਦ ਗੁਣ ਸਾਰੰਗ।